ਅੱਜ ਸਾਡੇ ਹਰਜਾਪ ਸਿੰਘ ਦਾ ਬਰਥਡੇ ਹੈ ਜੀ। Birthday to you, happy birthday to you. Aarti ਨੂੰ ਵੀ ਬਹੁਤ ਬਹੁਤ ਮੁਬਾਰਕਾਂ ਭਾਈ, ਆਰਤੀ ਦੇ ਭਰਾ ਦੇ ਜਨਮ ਦਿਨ ਦੀਆਂ। Happy birthday to you. Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸਾਡੇ ਹਰਜਾਪ ਸਿੰਘ ਦਾ ਬਰਥਡੇ ਹੈ ਜੀ। ਹਰਜਾਪ ਸਿੰਘ ਤੇ ਪਰਮਜੀਤ ਕੌਰ ਦੋਨੋਂ ਭੈਣ ਭਰਾ ਸਾਡੇ ਕੋਲ ਆਇਆਂ ਨੂੰ ਕਰੀਬ ਚਾਰ ਸਾਲ ਹੋ ਚੱਲੇ ਇਹਨਾਂ ਨੂੰ। ਬੱਚੇ ਪੜ੍ਹਦੇ ਨੇ ਦੋਨੋਂ ਸਕੂਲ ਦੇ ਵਿੱਚ। ਇਸ ਵਾਰ ਪਰਮਜੀਤ ਸਾਡੀ ਅੱਠਵੀਂ ਕਲਾਸ ਦੇ ਵਿੱਚ ਹੋ ਗਈ ਆ ਤੇ ਹਰਜਾਪ ਸਾਡਾ ਹੈ ਥਰਡ ਦੇ ਵਿੱਚ ਚਲਾ ਗਿਆ। ਤੇ waheguru ਕਿਰਪਾ ਕਰਨ, ਸਾਨੂੰ ਪ੍ਰਮਾਤਮਾ ਨੇ ਇਹਨਾਂ ਦੇ ਮਾਂ-ਬਾਪ ਬਣਨ ਦਾ ਮੌਕਾ ਬਖਸ਼ਿਆ, ਇਹਨਾਂ ਬੱਚਿਆਂ ਦੇ ਆਪਣੇ ਬਣਨ ਦਾ ਸਾਨੂੰ ਗੁਰੂ ਸਾਹਿਬ ਨੇ ਬਲ ਬਖਸ਼ਿਆ ਵਾ। ਹਰਜਾਪ ਜਦੋਂ ਆਇਆ ਸੀ ਛੋਟਾ ਜਿਹਾ ਹੀ ਸੀ ਇੰਨਾ ਕਿ ਪੜ੍ਹਾਈ ਦੇ ਵਿੱਚ ਵੀ ਬਹੁਤ ਵੀਕ ਸੀ, ਕਿਉਂਕਿ ਮੰਮੀ ਦੀ ਡੈਥ ਹੋ ਗਈ ਸੀ, ਪੜ੍ਹਾਈ ਦੇ ਵਿੱਚ ਪਾਪਾ ਜੇਲ੍ਹ ਚਲੇ ਗਏ ਸੀ, ਕੋਈ ਸਪੋਰਟ ਕਰਨ ਵਾਲਾ ਨਹੀਂ ਸੀਗਾ। ਅੱਜ ਪੜ੍ਹਾਈ ਦੇ ਵਿੱਚ ਵੀ ਬੱਚਾ ਬਹੁਤ ਵਧੀਆ, ਆਪਣੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਸਾਰੀਆਂ ਮੱਲਾਂ ਮਾਰ ਰਿਹਾ, ਖੇਡਾਂ ਦੇ ਵਿੱਚ ਵੀ ਬੱਚਾ ਬਹੁਤ ਵਧੀਆ ਵਾ। ਤੇ ਇਸ ਵਾਰ ਸਾਡੀ ਧੀ ਵੀ ਸੈਕੰਡ ਆਈ ਸੀ, ਜੋ ਸੈਕੰਡ ਪੋਜੀਸ਼ਨ ਤੇ ਆਈ ਹੈ ਸੱਤਵੀਂ ਕਲਾਸ ਦੇ ਵਿੱਚੋਂ। ਤੇ ਦੋਨੋਂ ਬੱਚਿਆਂ ਦਾ ਗੁਰੂ ਸਾਹਿਬ ਨੇ ਜਿੰਮਾ ਸਾਨੂੰ ਬਖਸ਼ਿਆ, ਅਸੀਂ ਚੰਗੇ ਮਾਂ-ਬਾਪ ਬਣ ਸਕੀਏ, ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਣ। ਬਾਕੀ ਸਾਡੇ ਬੱਚੇ ਬੱਚੀਆਂ ਸਾਰੇ, ਬਾਪੂ ਬਜ਼ੁਰਗ ਸਾਡੇ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਰੇ ਸੁਪਨਿਆਂ ਦੇ ਘਰ ਵਿੱਚ ਅਸੀਂ ਇੱਕੋ ਛੱਤ ਹੇਠ ਰਹਿ ਕੇ ਇੱਕ ਪਰਿਵਾਰ ਦੇ ਵਿੱਚ ਉਹਨਾਂ ਰਿਸ਼ਤਿਆਂ ਨੂੰ ਮਾਣਦੇ ਆ ਜਿਨ੍ਹਾਂ ਦੇ ਵਿੱਚ ਕੋਈ ਪੁੱਤ ਆ, ਕੋਈ ਮਾਂ, ਕੋਈ ਬਾਪੂ ਆ, ਕੋਈ ਬੇਟਾ ਵਾ, ਕੋਈ ਚਾਚਾ, ਕੋਈ ਤਾਇਆ, ਕੋਈ ਭੂਆ ਵਾ, ਕੋਈ ਮਾਸੀ ਆ, ਕੋਈ ਭੈਣ ਆ, ਕੋਈ ਭਰਾ ਵਾ। ਤੇ ਅਸੀਂ ਉਹਨਾਂ ਰਿਸ਼ਤਿਆਂ ਦੇ ਵਿੱਚ ਬੱਝੇ ਹੋਏ ਇਦਾਂ ਹੀ ਸੁਪਨਿਆਂ ਦੇ ਘਰ 'ਚ ਸੁਪਨਿਆਂ ਵਰਗਾ ਜੀਵਨ ਬਤੀਤ ਕਰਦੇ ਰਹੀਏ। ਤੁਸੀਂ ਸਾਰੇ ਅਰਦਾਸ ਕਰਿਓ। ਹਰਜਾਪ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਸਾਰਿਆਂ ਨੂੰ ਜੀ। ਤੇ ਅੱਜ ਸਾਡੀ ਆਰਤੀ ਦੇ ਭਰਾ ਦਾ ਜਨਮ ਦਿਨ ਵੀ ਆ। ਆਰਤੀ ਹੁਣ ਚਾਰ ਭੈਣਾਂ ਤੋਂ ਬਾਅਦ ਇੱਕ ਭਰਾ ਹੋਇਆ ਸੀ ਇਹਨਾਂ ਦੇ, ਤੇ ਆਰਤੀ ਕਹਿੰਦੀ ਵੀ ਮੈਂ ਆਪਣੇ ਬ੍ਰਦਰ ਦਾ ਕੇਕ ਆ ਜਿਹੜਾ ਇੱਥੇ ਕੱਟਣਾ ਚਾਹੁੰਦੀ ਆ। ਤੇ ਅਸੀਂ ਇਹ ਕੇਕ ਕੱਟ ਰਹੇ ਆ। ਆਹ ਲੈ ਵੀ Amritpal Singh, happy birthday to you, happy birthday to you. ਸਾਡੀ ਧੀ ਰਾਣੀ ਆਰਤੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਭਾਈ, ਆਰਤੀ ਦੇ ਭਰਾ ਦੇ ਜਨਮ ਦਿਨ ਦੀਆਂ। ਤਾੜੀਆਂ ਮਾਰੋ ਵੀ ਆਰਤੀ ਲਈ ਵੀ।
ਮੈੜਾ ਵੀ ਤੁਹਾਡੀ ਫਤਿਹ ਬਈ।
ਅੱਜ ਸਾਡੇ ਪਰਿਵਾਰ ਦੇ ਬੱਚਿਆਂ ਦੇ ਵਿੱਚ ਦੋ ਬੱਚਿਆਂ ਦਾ ਸਾਡੇ ਦਾ ਜਨਮ ਦਿਨ ਇੱਥੇ ਹੈ ਜਿਹੜੇ, ਇੱਕ ਆਰਤੀ ਦੇ ਭਰਾ ਦਾ, ਤਿੰਨ ਜਾਣਿਆਂ ਦਾ ਬਰਥਡੇ ਸੀਗਾ। ਨਵਦੀਪ ਸਿੰਘ ਆ ਜਾ। Happy birthday to you, happy birthday. ਇਹ ਬੱਚਾ ਸਾਡਾ ਨਵਦੀਪ ਆ ਜੀ, ਜਿਹੜਾ ਇਹਨੇ ਵੀ ਆਪਣੀ ਲਾਈਫ ਦੇ ਵਿੱਚ ਬਹੁਤ ਦੁੱਖ ਤਕਲੀਫਾਂ ਦਾ ਸਾਹਮਣਾ ਕੀਤਾ। ਜਦੋਂ ਸਾਡੇ ਕੋਲੇ ਬੱਚਾ ਆਇਆ ਸੀ, ਇਹਦੀ ਮਦਰ ਦੇ ਮੈਂਟਲੀ ਅਪਸੈਟ ਸੀ, ਇਹਦੇ ਮਦਰ ਤੇ ਉਹਦੇ ਸਿਰ 'ਚ ਕੀੜੇ ਪਏ ਹੋਏ ਸੀ ਇਹਦੀ ਮੰਮੀ ਦੇ, ਤੇ ਨਾਲ ਇਹ ਇਹਦੀ ਛੋਟੀ ਭੈਣ ਵੀ ਅਪਸੈਟ ਆ। ਬਹੁਤ ਹਾਲਾਤ ਮਾੜੇ ਸੀ ਘਰ ਦੇ ਵਿੱਚ। ਕੁਝ ਚੀਜ਼ਾਂ ਜਾਣੀ ਕਿ ਤੁਹਾਡੇ ਨਾਲ ਸੋਸ਼ਲ ਮੀਡੀਆ ਤੇ ਬਿਆਨ ਵੀ ਨਹੀਂ ਕੀਤੀਆਂ ਜਾ ਸਕਦੀਆਂ, ਜੋ ਨਵਦੀਪ ਨੇ ਬਰਦਾਸ਼ਤ ਕੀਤਾ, ਜੋ ਇਹਦੇ ਪਰਿਵਾਰ ਨੇ ਬਰਦਾਸ਼ਤ ਕੀਤਾ। ਹੁਣ ਇਹਦੇ ਮੰਮੀ ਇੱਥੇ ਸਾਡੇ ਕੋਲੇ ਕਰੀਬ ਇੱਕ ਸਾਲ ਰਹੇ, ਠੀਕ ਹੋ ਕੇ ਘਰ ਚਲੇ ਗਏ ਵਾਪਸ। ਇਹਦੇ ਪਾਪਾ, ਮੰਮੀ ਤੇ ਇਹਦੀ ਭੈਣ ਆਪਣੇ ਪਿੰਡ ਰਹਿੰਦੇ ਨੇ, ਤੇ ਨਵਦੀਪ ਇੱਥੇ ਸਾਡੇ ਕੋਲੇ ਪੜ੍ਹਦਾ ਵੀ ਆ। ਜਿੱਥੇ ਵਧੀਆ ਖਿਡਾਰੀ ਆ, ਉੱਥੇ ਵਧੀਆ ਵਿਦਿਆਰਥੀ ਵੀ ਆ। ਤੇ ਨਵਦੀਪ ਵਾਸਤੇ ਵੀ ਸਾਰੇ ਅਰਦਾਸ ਕਰਿਓ। ਮਾਤਾ ਜੀ, ਨਵਦੀਪ ਨੂੰ ਖਵਾ ਦਿਓ। ਸੱਚੇ ਪਾਤਸ਼ਾਹ ਸਾਡੇ ਇਹਨਾਂ ਬੱਚਿਆਂ ਨੂੰ ਚੜ੍ਹਦੀਆਂ ਕਲਾਂ, ਤੰਦਰੁਸਤੀਆਂ, ਤਰੱਕੀਆਂ ਬਖਸ਼ਣ। ਬਹੁਤ ਬਹੁਤ ਮੁਬਾਰਕਾਂ ਪੁੱਤ ਨੂੰ ਜਨਮ ਦਿਨ ਦੀ। ਬਹੁਤ happy birthday to you, happy birthday to you, clapping. Waheguru ji ਕਾ ਖਾਲਸਾ, waheguru ਜੀ ਕੀ ਫਤਿਹ।